ਜੀ ਸਾਰਿਆਂ ਨੂੰ welcome to the new vlog। ਅੱਜ ਹੈ ਲੋਹੜੀ ਵਾਲਾ ਦਿਨ, ਸ਼ਾਮ ਹੋ ਚੁੱਕੀ ਹੈ ਔਰ ਮੇਰੀ ਮੇਥੀ ਖਰਾਬ ਹੋ ਰਹੀ ਸੀਗੀ, ਫਿਰ ਮੈਂ ਧੋਣ ਲੱਗ ਗਈ। ਇਹਦੀ ਬਣਾਵਾਂਗੇ ਸਵੇਰੇ ਪਰੌਂਠੇ। ਔਰ ਆ ਜਾਊਗੀ।
ਪਰਫੈਕਟ।
ਪਰਫੈਕਟ। ਔਰ ਰੋਟੀ ਮੇਰੀ ਬਣ ਗਈ ਹੋਈ ਆ।
ਖੋਲ ਕੇ ਦਿਖਾਓ ਮਾੜਾ।
ਨਹੀਂ ਬਸ। ਔਰ ਇੱਧਰ ਗੁੜ ਵਾਲੇ ਚਾਵਲ ਬਣ ਗਏ ਨੇ, ਜੋ ਕਿ ਸਾਡੇ ਲੋਹੜੀ ਨੂੰ ਬਣਦੇ ਹੁੰਦੇ ਆ। ਔਰ ਉੱਧਰ ਕੁੱਕਰ 'ਚ ਬਣਦੀ ਸਬਜ਼ੀ। ਔਰ ਲੋਹੜੀ ਮਨਾਉਣ ਤੋਂ ਪਹਿਲਾਂ ਮੈਂ ਸਾਰਾ ਆਪਣਾ ਕਿਚਨ ਦਾ ਕੰਮ ਨਿਬੇੜ ਲਿਆ ਵਾ, ਤਾਂ ਕਿ ਆਰਾਮ ਨਾਲ।
ਹਾਂ।
ਹਾਂ, ਆਲੂ ਉਹ ਹੋਣ ਵਾਲੇ ਨਾ।
ਦਿਖਾਇਓ ਮਾੜੇ।
ਇਹ ਗਿਆ ਧਨੀਆ, ਸਾਰਾ ਧਨੀਆ ਅੱਧਾ ਸਿੱਟਤਾ ਤੁਸੀਂ।
ਡੈਡੀ ਲੂਡੋ ਖੇਲ ਰਿਹਾ।
क्या हुआ?
ਕੁਛ ਨਹੀਂ।
ਇੱਧਰ ਆ ਚੁੱਕਿਆ ਜੀ ਮੇਰਾ ਭਰਾ ਮੇਰੇ ਲਈ ਲੋਹੜੀ ਲੈ ਕੇ। ਓ ਮਾਈ ਗੋਡ, ਇੰਨਾ ਭਾਰਾ ਕੀ ਹੈ ਇਹਦੇ ਚ?
ਚੀਜੀ।
ਆ ਚੀਜੀ ਆ ਜਾ, ਚੀਜੀ ਆ ਜਾ।
ਚੀਜੀ। ਨਵਾਂ ਆਈਫੋਨ ਲੈ ਲਿਆ।
ਪਤਾ ਨਹੀਂ।
ਇੱਧਰ ਆ ਚੁੱਕੀ ਜੀ ਮੇਰੀ ਲੋਹੜੀ। ਭਾਰਾ ਬਹੁਤ ਆ, ਇਹ ਚ ਕੀ ਹੈ, ਕੀ ਹੈ?
ਲੈ ਦੇਖੋ।
ਉਹ ਤੇਰੀ, ਓਏ ਹਾਏ ਹਾਏ, ਪਿਆਰ ਮਾਮੇ ਭਾਂਜੇ ਦਾ।
ਉਹ ਦੋਸਤ, ਹੈਲੋ, ਕਰੀ ਕਿਲੋ।
ਹੋਰ ਕੀ?
ਕਰ ਕਰ।
ਗਾਇਜ਼, ਹੁਣ ਅਸੀਂ ਆਏ ਸੀ ਜੈਦ ਕਾ ਰਸਮਲਾਈ, ਉਹ ਖਤਮ ਹੋ ਗਈ।
ਭਾਜੀ, ਰਸਮਲਾਈ ਹੈਗੀ ਆ? ਰਸਮਲਾਈ।
ਹਾਏ, ਕਿਤੇ ਖਤਮ ਤਾਂ ਨਹੀਂ ਹੋ ਗਈ।
ਫਿਰ ਸਪੰਚੀ ਲੈ ਲਈ।
ਸਪੰਜੀ ਬਹੁਤ ਮਿੱਠੇ ਹੁੰਦੇ ਆ।
ਤਾਂ ਦੋ ਪੀਸ ਭਾਈ ਰਸਮਲਾਈ। ਚਾਰ ਹੀ ਪਏ, ਦੋ ਪਾ ਦੇ।
ਭਾਈ, ਰਸਮਲਾਈ ਹੈਗੀ ਜੀ? ਫਿਰ ਰਸਮਲਾਈ ਹੈਗੀ?
ਕਿੰਨੇ ਪੀਸ ਚਾਹੀਦੇ ਜੀ?
ਕਿੰਨੇ ਦੀ ਦੇ?
ਆਪਾਂ ਛੇ ਪੀਸ ਕਰਾ ਲਓ।
ਛੇ ਦੀ।
ਨਹੀਂ ਹੋਣੀ ਜੀ।
ਓ ਸ਼ਿਟ।
ਚਲੋ ਇਹਨਾਂ ਨੂੰ ਦੇ ਦਿਓ, ਚਾਰ ਦੇ ਦਿਓ, ਚਾਰ ਦੇ ਦਿਓ, ਕੋਈ ਗੱਲ ਨਹੀਂ, ਮੈਂ ਹੋਰ ਕੁਝ ਲੈ ਲੈਣਾ।
ਚਾਰ ਨੇ, ਚਾਰ ਦੇ ਦੀਏ।
ਹਾਂ, ਚਾਰ ਦੇ ਦੋ।
ਚਾਰ ਪਏ ਆ ਜੀ,
ਲੈ ਲਓ, ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਹੋਰ ਕੁਝ ਲੈ
Thank you,
ਚਾਰ
ਲੈਣਾ, ਕੋਈ ਗੱਲ ਨਹੀਂ ਭੈਣੇ, ਕੋਈ ਗੱਲ ਨਹੀਂ ਮੇਰੀ ਭੈਣੇ, ਮੈਂ ਹੋਰ ਕੁਝ ਲੈ ਲੈਣਾ।
thank you, thank you, thank you.
ਮੈਨੂੰ ਸਪੰਚੀ ਰਸਗੁੱਲੇ ਪਾ ਦਿਓ ਦੋ।
ਰੁਕ ਜਾ। ਗਾਇਜ਼ ਯਾਰ, ਇੱਧਰ ਨਾ ਰਸਮਲਾਈ ਖਤਮ ਹੋ ਗਈ ਸੀਗੀ, ਬਟ ਇਹ ਜਿਹੜੇ ਇਹ ਭਾਜੀ ਨੇ, ਇਹਨਾਂ ਨੇ ਕਰਾਈ ਸੀ ਰਸਮਲਾਈ।
ਕੋਈ ਗੱਲ ਨਹੀਂ, ਦੋ ਬੰਦੇ ਖਾਣ, ਦੋ ਨਾ ਖਾਣ। ਆਪਣੇ ਛੇ ਪਰ ਫੈਮਿਲੀ ਦੇ।
ਔਰ ਇਹਨਾਂ ਨੇ, ਤੁਸੀਂ ਕਿੰਨੇ ਕਰਾਏ ਸੀ?
ਮੈंने ਦੋ ਪੀਸ ਜੀ।
ਦੋ ਪੀਸ ਰਸ, ਅੱਛਾ, ਛੇ ਕਰਾਏ ਸੀਗੇ ਇਹਨਾਂ ਨੇ, ਚਾਰ ਸਾਨੂੰ
ਹਾਂ, ਚਾਰ ਪੀਸ ਹੀ ਪਏ ਸੀ।
ਕਿਆ ਬਾਤ ਹੈ, ਕਿੰਨੇ ਹੋ ਗਏ ਭਾਜੀ?
ਦੇਤੇ ਇੱਧਰ। ਔਰ
ਤੁਹਾਡੇ ਚਾਰ ਪੀਸ ਹੈ ਨਾ, ਇੱਕ ਸੌ ਵੀਹ।
ਹੋਰ ਹੈ ਨਹੀਂ?
ਫਿਰ ਦੋ ਪੀਸ ਰਸਗੁੱਲੇ ਲੈ ਲਈਏ।
ਹਾਂ, ਦੋ
ਕਿੰਨੇ ਪੈਸੇ ਹੋ ਗਏ ਜੀ ਆਪਣੇ?
ਦੋ ਸਪੰਜੀ ਪਾ ਦਿਓ ਜੀ ਹੋਰ, ਦੋ ਹੋਰ ਸਪੰਜੀ।
ਸਪੰਚੀ ਕਰ ਦੋ। ਦੇ ਕੋਈ ਗੱਲ ਨਹੀਂ, ਤੁਸੀਂ ਲੈ ਲਓ, ਮੈਂ ਸਪੰਚੀ ਲੈ ਲੈਣੀ ਆ।
ਵੀ ਆ ਦੋ ਤਿੰਨ।
ਹੋ ਗਿਆ।
ਠੀਕ ਹੈ ਅੰਕਲ ਜੀ।
ਗਾਇਜ਼,
ਪਾ ਦੋ, ਪਾ ਦੋ, ਲੈ ਲੈ ਹੈਲੋ।
ਆਪਣਾ ਸਮਾਨ ਹੋ ਗਿਆ, ਲੋਹੜੀ ਦੀ ਸਾਰੀ ਸ਼ਾਪਿੰਗ ਹੋ ਚੁੱਕੀ ਆ।
ਫੜ।
ਉਹ ਚ ਕੁਝ ਡੁੱਲਣ ਵਾਲਾ ਤਾਂ ਨਹੀਂ ਹੈਗਾ?
ਜੂ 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 ਜੂ।
ਹੈ, ਮਜ਼ਾਕ ਉਡਾ ਰਹੇ ਹੋ ਮੇਰਾ ਹੈ?
ਮੰਮਾ ਜੁਜੂ।
ਉਹ ਯਾਰ, ਉਹਦੇ ਕੋ ਫੜ ਲਓ, ਕੁਝ ਡੁੱਲ ਡਲ ਨਾ ਜਾਵੇ।
ਕੋਈ ਨਾ, ਕੋਈ ਨਾ, ਫਿਰ ਫੜੀ ਲੈਂਦੇ ਯਾਰ।
ਜ਼ਿਆਦਾ ਨਹੀਂ ਹੋ ਰਿਹਾ ਕੁਝ ਤੁਹਾਡਾ? ਗਾਇਜ਼, ਇੱਧਰ ਆਪਣੀ ਲੋਹੜੀ ਦੀ ਸਾਰੀ ਤਿਆਰੀ ਹੋ ਚੁੱਕੀ ਸੀ। ਮੈਂ ਸਾਰਾ ਸਮਾਨ ਇੱਥੇ ਸਜਾ ਕੇ ਰੱਖਤਾ ਸੀ। ਆਪਣੀ ਮੂੰਗਫਲੀ, ਆਹ ਕਿਹੜੀ ਗੱਚਕ ਆ, ਤਿਲ ਵਾਲੀ, ਆਹ ਕੀ ਇਹਨੂੰ ਕਹਿੰਦੇ, ਮੂੰਗਫਲੀ ਵਾਲੀ ਰੇਵੜੀਆਂ, ਫੁੱਲੇ ਆਪਣੇ, ਔਰ ਮੇਰੀ ਫੇਵਰੇਟ ਰਸਮਲਾਈ, ਗੁਲਾਬ ਜਾਮੁਨ ਇਹ ਡੈਡੀ ਲਈ ਲਿਆਂਦੇ ਆ, ਔਰ ਮੇਰੀ ਫੇਵਰੇਟ ਕਲਾਕੰਦ। ਮੈਨੂੰ ਕਲਾਕੰਦ ਔਰ ਰਸਮਲਾਈ ਬਹੁਤ ਪਸੰਦ ਆ। ਇਹ ਸਪੰਚੀ ਰਸਗੁੱਲੇ ਅੰਮ੍ਰਿਤ ਦੇ ਫੇਵਰੇਟ ਆ। ਇਹ ਖੋਏ ਵਾਲੀ ਬਰਫੀ ਦਲਜੀਤ ਦੀ ਫੇਵਰੇਟ ਆ। ਇੱਧਰ ਆ ਗਿਆ ਆਪਣਾ ਭੁੱਗਾ, ਤੇ ਇਹ ਲਿਆਂਦੀ ਸੀ ਸੀ ਡਰਾਈ ਫਰੂਟ ਗੱਚਕ, ਇਹ ਮੈਨੂੰ ਵਧੀਆ ਲੱਗੀ, ਮੈਂ ਕਿਹਾ ਇਹ ਵੀ ਲੈ ਲੈਂਦੇ ਆ। ਐਂਡ ਇਹ ਸੀਗਾ ਕੇਕ, ਇਹ ਵੀ ਮੈਂ ਆਪਣੇ ਲਈ ਲਿਆ। ਔਰ ਇਹ ਇੱਧਰ ਲਿਆਂਦੇ ਸੀ ਬੱਚਿਆਂ ਲਈ ਮੋਮੋਜ਼ ਔਰ ਇਹਨੂੰ ਕੀ ਕਹਿੰਦੇ, ਸਪਰਿੰਗ ਰੋਲ। ਐਂਡ ਡਿਨਰ ਦੇ ਵਿੱਚ ਸੀ ਸਾਡਾ ਚੀਜ਼ ਚਿੱਲੀ। ਔਰ ਇਹ ਸਾਰਾ ਸੀ ਲੋਹੜੀ ਦਾ ਸਮਾਨ। ਤੇ ਨੂਡਲ ਹਜੇ ਕੱਢਣ ਵਾਲੇ ਨੂਡਲ ਵੀ ਲਿਆਂਦੇ ਸੀ, ਕਿਉਂਕਿ ਮੇਰੇ ਦੇਵ ਜੀ ਨੂੰ ਪਸੰਦ ਆ ਨੂਡਲ।
ਰਿਕਾਰਡਿੰਗ
ਡਾਲੋ ਡਾਲੋ, ਇੱਥੇ ਆ ਜਾਓ, ਇੱਥੇ ਇੱਥੇ।
ਲੈ ਇਹ ਫੜ।
ਹੁਣ ਇੱਧਰ ਹੋ ਰਿਹਾ ਡਿਨਰ। ਕੈਸਾ? ਅੱਛਾ।
ਹੂੰ।
ਮੂਲੀਆਂ ਪਰੇ ਕਰ ਦੋ, ਚੱਕ ਦੋ।
ਖਾ ਲਾਂਗੇ।
ਹੂੰ।
ਹੁਣ ਰੋਟੀ ਪਾਣੀ ਖਾ ਕੇ ਹੁਣ ਬੱਚਿਆਂ ਨਾਲ ਅਸੀਂ ਆਏ ਬਾਹਰ ਲੋਹੜੀ ਸੇਕਣ। ਇੱਧਰ ਕਮਲ ਬੱਚਿਆਂ ਨਾਲ ਕਰ ਰਹੀ ਇੰਜੋਏ, ਅਮਿਤ ਤੇ ਦਲਜੀਤ ਬੈਠੇ। ਇੱਧਰ ਮੈਂ ਅੱਗ ਸੇਕ ਰਿਹਾ ਸੀਗਾ, ਕਮਲ ਫਿਰ ਆ ਗਈ ਇੱਧਰ ਨੂੰ, ਕਿ ਅਸੀਂ ਗਾਣੇ ਤਾਂ ਨਹੀਂ ਪਿੱਛੇ, ਮਤਲਬ ਵਾਇਸ ਅਸੀਂ ਤਾਂ ਦੇ ਰਹੇ ਹਾਂ, ਪਿੱਛੇ ਗਾਣੇ ਲੱਗੇ ਹੋਏ ਸੀ, ਫਿਰ ਕਾਪੀਰਾਈਟ ਕਰ ਦਿੰਦਾ ਤੁਹਾਨੂੰ ਪਤਾ ਹੀ। ਫਿਰ ਕਮਲ ਨੇ ਕਿਹਾ ਮੈਨੂੰ ਹੁਣ ਕੋਕ ਲੈ ਕੇ ਦਿਓ, ਫਿਰ ਕੋਕ ਲੈ ਕੇ ਆਏ। ਕੋਕ ਲਿਆਉਣ ਤੋਂ ਬਾਅਦ ਕਮਲ ਕਹਿੰਦੀ ਤੂੰ ਮੇਰੇ ਨਾਲ ਬਹਿ ਕੇ ਵੀ ਕਦੀ ਕੋਕ ਕੂਕ ਪੀ ਲਿਆ ਕਰੋ, ਤੁਸੀਂ ਹਮੇਸ਼ਾ ਡਰਿੰਕ ਕਰਦੇ ਰਹਿੰਦੇ ਹੋ ਇਕੱਲੇ ਇਕੱਲੇ ਬਹਿ ਕੇ। ਮੈਂ ਕਿਹਾ ਚੱਲ ਤੇਰੇ ਨਾਲ ਬਹਿ ਕੇ ਆਪਾਂ ਕੋਲਡ ਡਰਿੰਕ ਦਾ ਇੰਜੋਏ ਲਵਾਂਗੇ। ਕੋਲਡ ਡਰਿੰਕ ਪਾਈ, ਕਮਲ ਇੰਜੋਏ ਕਰ ਰਹੀ ਸੀਗੀ, ਇੱਧਰ ਅੱਗ ਸੇਕ ਰਹੀ ਸੀ, ਇਹ ਗਾਣੇ ਲੱਗੇ ਹੋਏ ਸੀ ਪਿੱਛੇ। ਫੁੱਲ ਅਸੀਂ ਇੰਜੋਏ ਕੀਤਾ। ਲੋਹੜੀ ਦਾ ਪ੍ਰੋਗਰਾਮ ਬਹੁਤ ਵਧੀਆ ਗਿਆ, ਹੱਸਦੇ ਖੇਡਦੇ ਲੋਕਾਂ ਦੇ ਘਰੇ ਧੀਆਂ ਪੁੱਤਰਾਂ ਦੀ ਲੋਹੜੀ ਚੱਲਦੀ ਰਹੇ, ਐਵੇਂ ਜਗਦੀ ਰਹੇ। ਕੋਲਡ ਡਰਿੰਕ ਪੀਂਦੇ ਪੀਂਦੇ ਕਮਲ ਕਹਿੰਦੀ ਆਪਾਂ ਤਾਂ ਲੋਹੜੀ ਸੇਕ ਰਹੇ ਹਾਂ, ਪੈਰੀ ਨੂੰ ਵੀ ਲਿਆਓ। ਮੈਂ ਕਿਹਾ ਯਾਰ ਪੈਰੀ ਨੇ ਆਉਣਾ ਨੀਗਾ, ਤੈਨੂੰ ਪਤਾ ਹੈਗਾ ਅੱਗ ਤੋਂ ਕੁੱਤੇ ਡਰਦੇ ਨੇ। ਕਹਿੰਦੀ ਚਲੋ ਕੋਈ ਗੱਲ ਨਹੀਂ, ਥੋੜ੍ਹੀ ਦੇਰ ਤਾਂ ਲਿਆਓ। ਮੈਂ ਕਿਹਾ ਚੱਲ ਤੂੰ ਕੋਈ ਨਾ, ਤੂੰ ਇੰਜੋਏ ਕਰ, ਫਿਰ ਲਿਆਵਾਂਗੇ, ਦੇਖਦੇ ਹਾਂ ਫਿਰ ਕੀ ਕਰਦੇ ਹਾਂ ਅੱਗੇ। ਪੈਣਾ ਤੁਹਾਨੂੰ ਪਤਾ ਬੱਚਿਆਂ ਨਾਲ ਪੈਰੀ ਨਾਲ, ਫਿਰ ਪੈਰੀ ਨੂੰ ਸੰਭਾਲਣਾ ਵੀ ਤੁਹਾਨੂੰ ਪਤਾ ਔਖਾ ਹੁੰਦਾ, ਬਾਹਰ ਰੱਖਣਾ, ਕਿਸੇ ਨੂੰ ਕੁੱਟ ਵੱਢ ਵੁੱਢ ਨਾ ਲਵੇ। ਲੋਕੀ ਅੱਜ ਕੱਲ੍ਹ ਤਾਂ ਲੜਨ ਤਿਆਰ ਹੈ। ਫਿਰ ਮੈਂ ਇੱਧਰ ਬਹਿ ਗਿਆ, ਪੈਰੀ ਨੂੰ ਲਿਆਏ ਥੱਲੇ।
ਉਹ ਪੈਰੀ ਅੱਗ ਤੋਂ ਡਰਦੇ ਮਾਰੇ ਬਾਹਰ ਨਾ ਆਵੇ। ਇੱਥੇ ਪਿੱਛੇ ਬੈਠਾ ਦੇਖ ਰਿਹਾ, ਇੱਧਰ ਕਮਲ ਦੇਖ ਰਹੀ, ਕਮਲ ਪੈਰੀ ਨੂੰ ਆਵਾਜ਼ਾਂ ਮਾਰ ਰਹੀ, ਆ ਜਾ ਪੈਰੀ, ਆ ਜਾ ਪੈਰੀ। ਆਹ ਦੇਖੋ, ਆਹ ਤੇਰੇ ਛੋਟੇ ਦਲਜੀਤ ਨੂੰ ਦੇਖੋ, ਡੌਨ ਡਾਂਸੀਆਂ ਡਾਂਸੀਆਂ ਹੋ ਰਹੀਆਂ ਨੇ। ਐਨ ਦੇਖੋ ਕਰ ਰਹੇ ਨੇ ਯਾਰ ਇਹ ਬੱਚੇ। ਇੱਧਰ ਆ ਕਮਲ ਪਾ ਰਹੀ ਕਿੱਕਲੀ ਦਲਜੀਤ ਨਾਲ। ਹਨੇਰਾ ਸੀਗਾ, ਕਲੀਅਰ ਨਹੀਂ ਆ ਰਹੀ ਫੋਟੋ। ਲਾਈਟ ਸਟਰੀਟ ਲਾਈਟਾਂ ਨਹੀਂ ਚੱਲ ਰਹੀਆਂ, ਕੀ ਕਰੀਏ ਅਸੀਂ ਵੀ ਕੀ ਕਰੀਏ। ਇੱਧਰ ਕਮਲ ਨੇ ਪੈਰੀ ਨੂੰ ਬੁਲਾਇਆ, ਫਿਰ ਮੇਰੀ ਗੋਦੀ ਉਠਾਤਾ ਵੀ ਚੱਲ ਤੁਸੀਂ ਫੜ ਕੇ ਬਹਿ ਜਾਓ। ਹੋਰ ਇੱਕ ਫੁੱਲ ਇੰਜੋਏ ਕਰ ਰਿਹਾ ਪੈਰੀ ਵੀ, ਐਨ ਗਰਮ ਗਰਮ ਲੱਗ ਰਿਹਾ ਹੋਣਾ ਉਹਨੂੰ, ਨਿੱਘਾ ਨਿੱਘਾ ਜਿਹਾ। ਇਹ ਇੰਨਾ ਇੰਨਾ ਮੇਰਾ ਕਹਿਣਾ ਨਹੀਂ ਮੰਨਦਾ ਜਿੰਨਾ ਕਮਲ ਦਾ ਕਹਿਣਾ ਮੰਨਦਾ। ਮੈਨੂੰ ਤਾਂ ਇਹ ਕਹਿੰਦਾ ਬਸ ਤੂੰ ਮੇਰਾ ਕੰਮ, ਤੇਰਾ ਕੰਮ ਕੀ ਹੈ, ਰੋਟੀ ਪਾਉਣਾ ਵਾ, ਤੂੰ ਮੈਨੂੰ ਰੋਟੀ ਪਾ ਕੇ ਚੱਲ ਜਾ। ਕਮਲ ਨਾਲ ਫੁੱਲ ਇੰਜੋਏ ਕਰਦਾ। ਪਿੱਛੇ ਆ ਗਏ ਡੋਗੀ, ਫਿਰ ਗੱਲਾਂ ਗੁੱਲਾਂ ਕਰਦੇ ਰਹੇ ਅਸੀਂ ਪੈਰੀ ਨਾਲ, ਨਿੱਘ ਨੁੱਘ 'ਚ ਬੈਠੇ ਰਹੇ ਥੋੜ੍ਹੀ ਦੇਰ ਬੈਠ ਕੇ ਐਨ ਵਧੀਆ ਇੰਜੋਏ ਕੀਤਾ। ਆਪਣੀ ਫੈਮਿਲੀ ਨੂੰ ਟਾਈਮ ਦਿਆ ਕਰੋ। ਇੱਕ ਫੈਮਿਲੀ ਹੈ ਜਿਹੜੀ ਤੁਹਾਡੇ ਦੁੱਖ ਸੁੱਖ 'ਚ ਕੰਮ ਆਉਂਦੀ ਹੈ, ਕੋਈ ਕਿਸੇ ਨੇ ਨਹੀਂ ਤੁਹਾਡੇ ਦੁੱਖ ਸੁੱਖ 'ਚ ਕੰਮ ਆਉਣਾ, ਇੱਥੇ ਫੈਮਿਲੀ ਨੇ ਕੰਮ ਆਉਣਾ। ਫਿਰ ਕਮਲ ਨੇ ਪੈਰੀ ਨਾਲ ਗੱਲਾਂ ਕੀਤੀਆਂ, ਫਿਰ ਬਾਅਦ 'ਚੋਂ ਕਹਿੰਦੀ ਇਹਦੀ ਅੱਖਾਂ 'ਚ ਧੂੰਆਂ ਪੈ ਰਿਹਾ, ਇਹਨੂੰ ਅੰਦਰ ਕਰ ਦਿਓ। ਇਹ ਹੈਪੀ ਲੋਹੜੀ ਸਾਰਿਆਂ ਨੂੰ।